ਮੈਂ ਬੇਨਤੀ ਕਰਦਾ, ਜਿਹੜਾ ਕੱਲ੍ਹ ਦਾ ਇਹ ਪ੍ਰੋਗਰਾਮ ਹੈ, ਉਹ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਉਹਦਾ ਪੂਰਨ ਵਿਰੋਧ ਕਰਨਗੀਆਂ। ਤੇ ਮੈਂ ਬੇਨਤੀ ਕਰਦਾ ਸਾਰੇ ਨਿਹੰਗ ਸਿੰਘ ਫੌਜਾਂ ਜਿਹੜੀਆਂ ਤਿਆਰ ਬਰ ਤਿਆਰ ਹੋ ਕੇ ਸ੍ਰੀ ਅਨੰਦਪੁਰ ਸਾਹਿਬ ਪਹੁੰਚਣਾ। ਸਾਡਾ ਵੀ ਦਲ ਪੰਥ ਉੱਥੇ ਘੋੜਿਆਂ ਸਮੇਤ ਪਹੁੰਚ ਚੁੱਕਿਆ। ਆਪਾਂ ਵਹੀਰਾਂ ਸਮੇਤ ਜਿਹੜਾ ਆਪਣੇ ਉੱਥੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਿੱਥੇ ਇਹਨਾਂ ਨੇ ਰੱਖਿਆ ਪ੍ਰੋਗਰਾਮ, ਇਹ ਅਸੀਂ ਕਦੇ ਵੀ ਨਹੀਂ ਹੋਣ ਦਿਆਂਗੇ। ਤੇ ਨਾਲ ਹੀ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਜਿਹੜੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਵਜੋਂ ਉਹਨਾਂ ਦੇ ਫੈਸਲੇ ਜਿਹੜੇ ਆ ਉਹਨਾਂ ਨੂੰ ਬਹਾਲ ਕਰਨ ਦੇ ਸ਼੍ਰੋਮਣੀ ਕਮੇਟੀ ਤੁਰੰਤ ਫੈਸਲਾ ਲਵੇ। ਜੇ ਸ਼੍ਰੋਮਣੀ ਕਮੇਟੀ ਜਿਹੜੀ ਹੈ ਇਹ ਫੈਸਲਾ ਵਾਪਸ ਨਹੀਂ ਲਊਗੀ, ਕਿਉਂ ਉਹਨਾਂ ਨੂੰ ਉਤਾਰਿਆ? ਉਹਨਾਂ ਨੂੰ ਪਤਾ ਸੀ। ਉਦਣ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਮਿਲ ਕੇ ਆਏ ਆ, ਉਹਨਾਂ ਦੀ ਵੀ ਅਣਗਹਿਲੀ ਆ। ਉਹਨਾਂ ਨੇ ਨਿਹੰਗ ਸਿੰਘ ਜਥੇਬੰਦੀਆਂ ਦੇ ਜਿਹੜਾ ਉਹਨਾਂ ਦੇ ਸਾਹਮਣੇ ਗੁਰਮਤਾ ਰੱਖਿਆ ਸੀ ਤੇ ਉਹਨਾਂ ਨੇ ਕੋਈ ਉਹਦੇ ਤੇ ਗੌਰ ਨਹੀਂ ਕੀਤੀ। ਪਰ ਜੋ ਨਿਹੰਗ ਸਿੰਘ ਜਥੇਬੰਦੀਆਂ ਨੇ ਫੈਸਲਾ ਲਿਆ ਸੀ ਉਹਦੇ ਤੇ ਅਸੀਂ ਕਾਇਮ ਆ। ਤੇ ਕੱਲ੍ਹ ਨੂੰ ਜਿਹੜਾ ਉੱਥੇ ਜਿਹੜਾ ਤਾਜਪੋਸ਼ੀ ਜਿਹੜੀ ਆ ਉਹਨਾਂ ਨੇ ਕਰਨੀ, ਉਹ ਬਿਲਕੁਲ ਜਿਹੜੀ ਮਰਿਆਦਾ ਦੇ ਉਲਟ ਹੈ, ਇਹ ਨਹੀਂ ਹੋਣ ਦਿਆਂਗੇ। ਤੇ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਜਿਹੜੀਆਂ, ਜਦੋਂ ਆਰਮੀ ਗੁਰੂ ਦੀ ਇਹ ਲਾਡਲੀ ਫੌਜ ਹੈ ਨਿਹੰਗ ਸਿੰਘ ਫੌਜਾਂ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਕੋਈ ਵੀ ਗੁਰਮਤੇ ਹੁੰਦੇ ਆ ਇਕੱਤਰਤਾਈ ਦੇ ਨਾਲ ਹੁੰਦੇ ਨੇ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਹਰ ਨਾਮੈ ਕੀ ਹੋਹੋ ਜੋੜੀ, ਗੁਰਮੁਖ ਬੈਠੋ ਸਫਾ ਵਿਛਾਏ। ਜੇ ਕੋਈ ਵੀ ਫੈਸਲੇ ਲੈਣੇ ਨੇ ਉਹ ਸੰਗਤ ਦੇ, ਨਿਹੰਗ ਸਿੰਘ ਜਥੇਬੰਦੀਆਂ ਦੇ ਤੇ ਸਾਰੇ ਗੁਰਮਤੇ ਦੇ ਨਾਲ ਮਹਾਂਪੁਰਖਾਂ ਦੇ ਹੋਣੇ ਚਾਹੀਦੇ ਨੇ। ਜੇ ਇਹਨਾਂ ਨੇ ਕੋਈ ਵੀ ਨਿਯੁਕਤੀ ਕਰਨੀ ਹੈ, ਉਹ ਜਦੋਂ ਹੁਣ ਸਾਨੂੰ ਸਾਰਿਆਂ ਨੂੰ ਬੁਲਾ ਰਹੇ ਨੇ ਤੇ ਉਹ ਲਾਹੁਣ ਵੇਲੇ ਕਿਉਂ ਨਹੀਂ ਬੁਲਾਇਆ ਗਿਆ? ਉਹਨਾਂ ਨੂੰ ਲਾਹੁਣ ਵੇਲੇ ਤੇ ਪੁੱਛਿਆ ਵੀ ਨਹੀਂ ਤੇ ਇੱਕਦਮ ਹੀ ਫੈਸਲਾ ਸੁਣਾ ਦਿੱਤਾ। ਉਹ ਬਹੁਤ ਹੀ ਮਰਿਆਦਾ ਦੇ ਗਲਤ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਅਸੀਂ ਨਾਲ ਖੜ੍ਹੇ ਆ ਤੇ ਜੇ ਇਹਨਾਂ ਨੇ ਫੈਸਲਾ ਵਾਪਸ ਨਾ ਲਿਆ, ਇਹਨਾਂ ਦੇ ਖਿਲਾਫ ਜਿਹੜੀ ਪੂਰੀ ਮੁਹਿੰਮ ਹੋਊਗੀ ਤੇ ਜਿਹੜਾ ਇਹਨਾਂ ਨੂੰ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਿਹੜੇ ਹੈ ਇਹ ਜਿਹੜਾ ਇਹਨਾਂ ਨੂੰ ਬਹੁਤ ਜ਼ਿਆਦਾ ਇਹਨਾਂ ਤੇ ਮਾੜਾ ਅਸਰ ਜਾ ਰਿਹਾ। ਸੋ ਨਿਹੰਗ ਸਿੰਘ ਜਥੇਬੰਦੀਆਂ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਦੇ ਖਿਲਾਫ ਨਹੀਂ, ਅਸੀਂ ਚਾਹੁੰਦੇ ਹਾਂ ਇਹ ਫੇਰ ਜਿਹੜਾ ਦੁਬਾਰਾ ਵਧੀਆ ਢੰਗ ਨਾਲ ਚਲਾਉਂਦੇ, ਪਰ ਇਹ ਜਿਹੜੇ ਨੇ ਹੁਣ ਗਲਤੀ ਤੇ ਗਲਤੀ ਕਰ ਰਹੇ ਨੇ। ਅਕਾਲ ਤਖਤ ਸਾਹਿਬ ਦੀ ਭਾਵੇਂ 2 ਤਰੀਕ ਦੇ ਫੈਸਲੇ ਉਹ ਜਿੱਧਰ ਮਰਜ਼ੀ ਜਾਣ, ਪਰ ਜਿਹੜਾ ਅਕਾਲ ਤਖਤ ਸਾਹਿਬ ਨੂੰ ਪਾਸੇ ਕਰਕੇ ਇਹਨਾਂ ਨੇ ਆਪਣਾ ਹੀ ਸੋਚਿਆ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਭਾਵੇਂ ਲਾਹ ਦਿਓ, ਜਿਹੜੇ ਦਮਦਮਾ ਸਾਹਿਬ ਦੇ ਵੀ ਜਥੇਦਾਰ ਨੂੰ ਲਾਹਤਾ ਉਹਦੇ ਕਰਕੇ ਹੀ, ਤੇ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੂੰ ਵੀ ਲਾਹਤਾ। ਹੁਣ ਜਿਹੜਾ ਆਪਣੇ ਨਵੇਂ ਬਣਾਤੇ ਤੇ ਉਹ ਨਵੇਂ ਕਿਹਨੂੰ ਆਪਣੇ ਕਿਹਦੀ ਸਹਿਮਤੀ ਨਾਲ ਬਣਾਏ ਨੇ? ਹੁਣ ਸਾਰਿਆਂ ਨੂੰ ਫੋਨ ਕਰਦੇ ਨੇ ਵੀ ਆਓ ਆਓ। ਬਿਲਕੁਲ ਕਿਸੇ ਨੇ ਨਿਹੰਗ ਸਿੰਘ ਜਥੇਬੰਦੀਆਂ ਨੇ ਉਹਦੇ ਡਟ ਕੇ ਉਹਨਾਂ ਦੇ ਖਿਲਾਫ ਜਿਹੜੇ ਖੜਾਂਗੇ ਤੇ ਜਿੱਥੇ ਉਹ ਉਹਨਾਂ ਨੇ ਕਰਨਾ, ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ ਵਹੀਰਾਂ ਘੱਤ ਕੇ ਜਾਣਗੇ। ਤੁਰੰਤ ਜਿਹੜਾ ਇਹ ਫੈਸਲਾ ਵਾਪਸ ਲੈਣ। ਦੇਹ ਸ਼ਿਵਾ ਬਰ ਮੋਹੇ ਹੈ ਸ਼ੁਭ ਕਰਮਨ ਤੇ ਕਬੂ ਨਾ ਟਰੂ ਨਾ ਡਰੂ, ਅਰ ਸੂ ਜਬ ਜਾਹਿ ਲਰੂੰ ਨਿਸ਼ਚੈ ਕਰ ਆਪਣੀ ਜੀਤ ਕਰੂੰ, ਅਰ ਸਿੱਖੂੰ ਆਪਣੇ ਹੀ ਮਨ ਕੋ ਇਹ ਲਾਲਚ ਹੈ ਗੁਣ ਤਹੁ ਚਰੂੰ, ਜਬ ਆਪ ਕੀ ਔਦ ਨਿਧਾਨ ਬਣੈ ਅਤਿ ਹੀ ਰਣ ਮੈਂ ਤਬ ਜੂਝ ਮਰੋ। ਸੋ ਜਿਹੜੇ ਫੈਸਲੇ ਨੇ ਗੁਰੂ ਸਾਹਿਬ ਨੇ ਸਾਨੂੰ ਜਿਹੜੀ ਹੈ ਬਹੁਤ ਵੱਡੀ ਸੇਧ ਦਿੱਤੀ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਾਜਿਆ ਨਵਾਜਿਆ ਸ੍ਰੀ ਅਕਾਲ ਤਖਤ ਸਾਹਿਬ, ਉਹਦੀ ਮਰਿਆਦਾ ਮਾਨ ਮਰਿਆਦਾ ਜਿਹੜੀ ਹੈ, ਮੈਂ ਜਿੱਥੇ ਸਾਰੇ ਸਾਡੇ ਮਹਾਂਪੁਰਖ ਨਾਨਕਸਰ ਵਾਲੇ ਦਮਦਮੀ ਟਕਸਾਲ ਦੇ ਮੁਖੀ ਸਾਰਿਆਂ ਨੂੰ ਬੇਨਤੀ ਕਰਦਾ ਡਟ ਕੇ ਪਹਿਰਾ ਦਈਏ ਤੇ ਕੱਲ ਨੂੰ ਨਿਹੰਗ ਸਿੰਘ ਜਥੇਬੰਦੀਆਂ ਸ੍ਰੀ ਅਨੰਦਪੁਰ ਸਾਹਿਬ ਜਿਹੜੀਆਂ ਅੰਮ੍ਰਿਤ ਵੇਲੇ ਤੋਂ ਹੀ ਪਹੁੰਚ ਜਾਣਾ ਤੇ ਜੇ ਇਹਨਾਂ ਨੇ ਕੋਈ ਖਰਾਬੀ ਕੀਤੀ ਕਿਸੇ ਨੇ ਵੀ ਤੇ ਉਹ ਜਿਹੜਾ ਆਪਣੇ ਨਤੀਜੇ ਉਹ ਆਪ ਜਾਣੂ ਹੋਊਗਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਆਪਾਂ ਸਾਰਿਆਂ ਨੇ ਬਹੁਤ ਜਿੱਥੇ ਅਮਨ ਅਮਾਨ ਦੇ ਨਾਲ ਪਰ ਸਤਨਾਮ ਵਾਹਿਗੁਰੂ ਦਾ ਜਾਪ ਵੀ ਜਪਣਾ, ਪਰ ਇਹ ਜਿਹੜਾ ਕਾਰਜ ਹੈ ਇਹ ਬਿਲਕੁਲ ਨਹੀਂ ਹੋਣ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ।
ਕੱਲ ਦੇ ਫੈਸਲੇ ਵਾਸਤੇ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਦੇ ਨਾਲ ਸਾਰੇ ਸੰਤ ਮਹਾਂਪੁਰਖ ਵੀ ਸਾਰੇ ਨਾਲ ਨੇ। ਤੇ ਜਿੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਚੱਲਦਾ ਵਹੀਰ ਚੱਕਰਵਰਤੀ ਪੰਜਾਬ ਹਿੰਦੁਸਤਾਨ ਪੰਜਾਬ ਭਾਰਤ ਵਿਸ਼ਵ ਜਿਹੜਾ ਹਮੇਸ਼ਾ ਚੱਕਰਵੈ ਦਾ ਧੁਰ ਪਾਇਓ ਧਰਮਰਾਜ ਪੁੰਚਤ ਗਿਰਵਰ ਕੋ ਉਦੈ ਅਸਤ ਸਮੁੰਦਰੰ ਪਰਯੰਤੰ ਅਵਚਲ ਰਾਜ ਮਿਲਿਓ ਸੁਰਪੁਰ ਕੋ। ਸੋ ਖਾਲਸਾ ਜਿਹੜਾ ਜਿੱਥੇ ਜੰਗਲਾਂ ਦੇ ਵਿੱਚ ਵੀ ਜਦੋਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਜਦੋਂ ਮੁਗਲਾਂ ਦੇ ਨਾਲ ਭਾਵੇਂ ਅੰਗਰੇਜ਼ਾਂ ਦੇ ਨਾਲ ਯੁੱਧ ਕਰਦਾ ਹੋਇਆ ਜੰਗਲਾਂ ਦੇ ਵਿੱਚ ਵੀ ਹੁੰਦਾ ਸੀ ਤੇ ਉਦੋਂ ਵੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਿੰਨੇ ਵੀ ਜਥੇਦਾਰ ਬੁੱਢਾ ਦਲ ਦੇ ਪਹਿਲੇ ਜਥੇਦਾਰ ਬਾਬਾ ਵਿਨੋਦ ਸਿੰਘ ਜੀ ਤੋਂ ਬਾਬਾ ਸਾਹਿਬ ਸਿੰਘ ਜੀ ਕਲਾਧਾਰੀ ਤੱਕ ਜਿੱਥੇ 11 ਜਥੇਦਾਰ ਬੁੱਢਾ ਦਲ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਏ ਨੇ। ਤੇ ਜਿੱਥੇ ਵੀ ਕਿਤੇ ਲੋੜ ਪਈ ਖਾਲਸੇ ਪੰਥ ਨੂੰ ਬੁੱਢਾ ਦਲ ਨੇ ਜਿਹੜੇ ਹੁਕਮਨਾਮੇ ਜਾਰੀ ਕੀਤੇ ਤੇ ਜਿਹੜਾ ਇਹ ਕੱਲ ਜੋ ਵੀ ਪਰਸੋਂ ਸਿੰਘ ਸਾਹਿਬਾਂ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਉਹਨਾਂ ਨੂੰ ਲਾਹੁਣ ਦਾ ਕੰਮ ਕੀਤਾ ਗਿਆ। ਇਹ ਜਿਹੜਾ ਵਿਧੀ ਵਿਧਾਨ ਜੋ ਹੈ ਉਹ ਬਹੁਤ ਹੀ ਗਲਤ ਹੈ। ਜੇ ਉਹਨਾਂ ਦੀ ਨਿਯੁਕਤੀ ਹੈ ਉਹ ਸਰਬੱਤ ਖਾਲਸੇ ਦੇ ਰਾਹੀਂ ਹੋਣੀ ਚਾਹੀਦੀ ਹੈ ਤੇ ਜਿਹੜਾ ਸਾਰੀਆਂ ਹੀ ਸੰਗਤਾਂ ਦੇ ਉਹਨਾਂ ਨੇ ਕੀ ਗਲਤੀ ਕੀਤੀ ਹੈ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਨੇ, ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਹੋਰਾਂ ਨੇ, ਉਹ ਇੱਕਦਮ ਹੀ ਗਲਤੀ ਸਾਹਮਣੇ ਆ ਗਈ। ਪਹਿਲਾਂ ਨਹੀਂ ਸੀ ਪਤਾ, 2 ਤਰੀਕ ਤੋਂ ਬਾਅਦ ਹੀ ਇਹ ਗਲਤੀਆਂ ਦਾ ਪਤਾ ਲੱਗਣਾ ਸੀ। ਸੋ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਜਿਹੜਾ ਸਾਰੀਆਂ ਨਿਹੰਗ ਸਿੰਘਾਂ ਦੇ ਜਥੇਬੰਦੀਆਂ ਉਹਨਾਂ ਦੇ ਮੁਖੀਆਂ ਦੇ ਨਾਲ ਗੁਰਮਤਾ ਕਰਕੇ ਇਹ ਫੈਸਲਾ ਲਿਆ ਗਿਆ ਕਿ ਆਪਾਂ ਜਿਹੜਾ ਕੱਲ੍ਹ ਦਾ ਇਹਦਾ ਵਿਰੋਧ ਕਰਨਾ ਤੇ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਉਹਦੇ ਨਾਲ ਪੂਰਾ ਡਟ ਕੇ ਪਹਿਰਾ ਦੇਣਗੀਆਂ। ਸਾਰੇ ਉੱਧਰ ਵੀ ਰਾਹ ਜਿਹੜਾ ਆਪਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਿੱਥੇ ਖਾਲਸਾ ਪੰਥ ਦੀ ਸਾਜਨਾ ਹੋਈ ਉੱਥੇ ਨਮਸਕਾਰ ਕਰਕੇ ਤੇ ਬਹੁਤ ਹੀ ਸਤਿਕਾਰ ਦੇ ਨਾਲ ਜਿਹੜਾ ਆਪਾਂ ਇਹ ਕੰਮ ਵੀ ਨਹੀਂ ਹੋਣ ਦੇਣਾ। ਤੇ ਕਿਉਂ ਜਦੋਂ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਜਿਨ੍ਹਾਂ ਦੀ ਸਾਜਨਾ ਹੀ ਗੁਰੂ ਸਾਹਿਬ ਨੇ ਉੱਥੋਂ ਕੀਤੀ ਹੈ, ਪਰ ਜਿਹੜਾ ਇਹ ਕਾਰਜ ਉਹ ਕਰ ਰਹੇ ਨੇ ਮਰਿਆਦਾ ਦੇ ਖਿਲਾਫ। ਤੇ ਉਵੇਂ ਹੀ ਮੈਂ ਬੇਨਤੀ ਕਰਦਾ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ, ਇਹ ਜਿਹੜੇ ਫੈਸਲੇ ਹੋਏ ਨੇ ਉਹਨਾਂ ਨੂੰ ਵੀ ਜਿਹੜਾ ਆਪਣੇ ਉਹਦੇ ਤੇ ਡਟ ਕੇ ਪਹਿਰਾ ਦੇਣਾ ਚਾਹੀਦਾ, ਗਿਆਨੀ ਸੁਲਤਾਨ ਸਿੰਘ ਜੀ ਹੋਰਾਂ ਨੂੰ ਵੀ। ਤੇ ਜਿੱਥੇ ਖਾਲਸਾ ਪੰਥ ਸਾਰਾ ਉਹਨਾਂ ਦੇ ਨਾਲ ਹੈ ਤੇ ਉਹਨਾਂ ਨੂੰ ਵੀ ਕਾਇਮ ਹੋ ਕੇ ਜਿਹੜੇ ਉੱਤੇ ਸਖਤ ਪਹਿਰੇ ਦੇਣੇ ਚਾਹੀਦੇ ਨੇ। ਸੋ ਇੰਨਾ ਕੁਝ ਕਹਿੰਦਾ ਹੋਇਆ ਸਾਰੀਆਂ ਹੀ ਗੁਰਸਿੱਖ ਸੰਗਤਾਂ ਤੋਂ ਜਿੱਥੇ ਮੈਂ ਬੇਨਤੀ ਕਰਦਾ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦੇਉ ਮੈਂ ਸਾਰਾ, ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਜਿੱਥੇ ਕੱਲ੍ਹ ਦੇ ਪ੍ਰੋਗਰਾਮ ਨੇ ਉੱਥੇ ਹੀ ਜਿਹੜਾ 12, 10, 11 ਤੇ 12 ਤਰੀਕ ਨੂੰ ਜਿਹੜੇ ਕੀਰਤਪੁਰ ਸਾਹਿਬ ਵਿਖੇ ਹੋਲੇ ਮਹੱਲੇ ਦੇ ਪ੍ਰੋਗਰਾਮ ਦੀ ਸ਼ੁਰੂਆਤ, ਕੌਮੀ ਤਿਉਹਾਰ ਹੋਲਾ ਮਹੱਲਾ, ਉੱਥੇ ਹੀ ਜਿਹੜੇ ਆ 13, 14 ਤੇ 15 ਤਰੀਕ ਨੂੰ ਜਿਹੜੇ ਹੋਲੇ ਮਹੱਲੇ ਦੇ ਵੀ ਵੱਡੇ ਕੌਮੀ ਤਿਉਹਾਰ ਹੋਲਾ ਮਹੱਲਾ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਨੇ 15 ਮਾਰਚ ਨੂੰ ਜਿਹੜਾ ਖਾਲਸਾਈ ਮਹੱਲਾ ਜਿਹੜਾ ਖੇਡਣਾ ਤੇ ਉਹਦੇ ਵਿੱਚ ਵੀ ਆਪਾਂ ਬਹੁਤ ਵੱਡੇ ਪੱਧਰ ਤੇ ਹਾਜ਼ਰੀਆਂ ਲਵਾਉਣੀਆਂ ਨੇ। ਸੋ ਜਿਹੜੇ ਕੱਲ੍ਹ ਦੇ ਪ੍ਰੋਗਰਾਮ ਨੇ ਇਹਦੇ ਤੇ ਆਪਾਂ ਡਟ ਕੇ ਪਹਿਰਾ ਦੇਣਾ। ਤੇ ਇਹ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਜਿਨ੍ਹਾਂ ਨੇ ਕੰਮ ਕੀਤਾ, ਗਲਤੀ ਕੀਤੀ ਹੈ, ਇਹ ਤੁਰੰਤ ਵਾਪਸ ਲੈਣ। ਤੇ ਧਾਮੀ ਸਾਹਿਬ ਜਿਹੜੇ ਆਪਣੇ ਪ੍ਰਧਾਨਗੀ ਤੋਂ ਅਸਤੀਫਾ ਦੇ ਗਏ ਨੇ ਤੇ ਉਹਨਾਂ ਨੂੰ ਵੀ ਇਹਦੇ ਵਿੱਚ ਰੋਲ ਨਿਭਾਉਣਾ ਚਾਹੀਦਾ, ਜਾਂ shiromani akali dal ਹੈ ਉਹਨਾਂ ਨੂੰ ਵੀ ਜਿਹੜਾ ਪੂਰਨ ਜਿਹੜਾ ਇਹਨਾਂ ਨੂੰ ਰੋਲ ਜਿਹੜਾ ਅਦਾ ਕਰਨਾ ਚਾਹੀਦਾ। ਕਿਹਦੇ ਹੁਕਮ ਦੇ ਨਾਲ ਇਹ ਸਭ ਕੁਝ ਹੋ ਰਿਹਾ, ਬਹੁਤ ਹੀ ਗਲਤ ਹੈ। ਸੋ ਸਾਰਿਆਂ ਨੂੰ ਆਪਾਂ ਨੂੰ ਇਹਦੇ ਤੇ ਡਟ ਕੇ ਪਹਿਰਾ ਦੇਣਾ ਚਾਹੀਦਾ, ਮਰਿਆਦਾ ਦੇ ਨਾਲ ਖੜਨਾ ਚਾਹੀਦਾ ਤੇ ਜੋ ਵੀ ਵਿਧੀ ਵਿਧਾਨ ਜੋ ਸਰਬੱਤ ਖਾਲਸੇ ਦੇ ਰਾਹੀਂ ਜਿਹੜੀ ਹੈ ਉਹ ਨਿਯੁਕਤੀ ਸਿੰਘ ਸਾਹਿਬਾਂ ਦੀ ਹੋਣੀ ਚਾਹੀਦੀ ਹੈ। ਤੇ ਲਾਹੁਣ ਵੇਲੇ ਕਿੰਨਾ ਬੇਇੱਜ਼ਤ ਕਰਕੇ ਉਹਨਾਂ ਨੂੰ ਲਾਹਿਆ ਗਿਆ, ਉਹ ਬਹੁਤ ਹੀ ਮੰਦਭਾਗਾ। ਸੋ ਸਾਰੀਆਂ ਗੁਰਸਿੱਖ ਸੰਗਤਾਂ ਆਪਾਂ ਇੱਥੇ ਡਟ ਕੇ ਪਹਿਰਾ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਗੱਜ ਕੇ ਜੈਕਾਰੇ ਗਜਾਵੋ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ।